ਮੈਂ ਜਗਦੀਪ ਸਿੰਘ ਚੀਮਾ। ਪਿਆਰੇ ਪੱਤਰਕਾਰ ਵੀਰੋ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਦਿਸ਼ਾ ਹੈ, ਉਹਦੇ ਸਬੰਧ ਵਿੱਚ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਪਾਰਟੀ ਤੋਂ ਸਵੇਰੇ ਰੈਜ਼ਿਗਨੇਸ਼ਨ ਹੈ ਜਿਹੜਾ ਉਹ ਭੇਜਿਆ ਸੀ। ਪਰਿਵਾਰ ਉੱਨੀ ਸੌ ਵੀਹ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ। ਪੱਚੀ ਦੇ ਵਿੱਚ ਪਹਿਲੀ ਚੋਣ ਹੁੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਦੇ ਵਿੱਚ ਮੇਰੇ ਦਾਦਾ ਜੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਇਲੈਕਟ ਹੋਏ ਪਾਕਿਸਤਾਨ 'ਚ। ਉਸ ਤੋਂ ਬਾਅਦ ਮੇਰੇ ਡੈਡੀ ਪਿਤਾ ਜੀ ਸਰਦਾਰ ਰਣਧੀਰ ਸਿੰਘ ਚੀਮਾ ਪੈਂਹਠ ਦੇ ਵਿੱਚ ਐਸ ਜੀ ਪੀ ਸੀ ਦੇ ਮੈਂਬਰ ਬਣੇ ਔਰ ਲਗਾਤਾਰ ਪੰਜਾਹ ਸਾਲ ਉਹ ਮੈਂਬਰ ਰਹੇ ਆ। ਅਠਾਹਠ ਦੇ ਵਿੱਚ ਜਦੋਂ ਜਸਟਿਸ ਗੁਰਨਾਮ ਸਿੰਘ ਦੀ ਪਹਿਲੀ ਅਕਾਲੀ ਸਰਕਾਰ ਬਣੀ ਹੈ, ਉਹਦੇ ਵਿੱਚ ਮੰਤਰੀ ਬਣੇ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਵੀ ਮੰਤਰੀ ਸੀਗੇ। ਉਸ ਤੋਂ ਬਾਅਦ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜਦੋਂ ਸੀ ਐਮ ਬਣੇ, ਉਹਨਾਂ ਨਾਲ ਮੰਤਰੀ ਰਹੇ। ਬਹੱਤਰ 'ਚ ਐਮ ਐਲ ਏ ਬਣੇ, ਗਿਆਨੀ ਜੈਲ ਸਿੰਘ ਸੀ ਐਮ ਸੀਗੇ। ਸਤੱਤਰ 'ਚ ਜਿਹੜੀ ਜਨਤਾ ਗੌਰਮੈਂਟ ਸਰਕਾਰ ਬਣੀ, ਉਹਦੇ ਵਿੱਚ ਫਿਰ ਕੈਬਨਿਟ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਏ। ਮੈਂ ਸੱਤ ਤੋਂ ਲੈ ਕੇ ਬਾਰਾਂ ਤੇਰਾਂ ਸਾਲ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਰਿਹਾ ਔਰ ਵੱਖ-ਵੱਖ ਅਹੁਦਿਆਂ 'ਤੇ ਕੰਮ ਕੀਤਾ। ਅੱਜ ਜਿਹੜੀ ਪਾਰਟੀ ਦੀ ਦੁਰਦਸ਼ਾ ਉਹ ਤੁਹਾਡੇ ਸਾਹਮਣੇ ਹੈ। ਮੈਂ ਸਵੇਰੇ ਰੈਜ਼ਿਗਨੇਸ਼ਨ ਭੇਜਿਆ। ਪਾਰਟੀ ਦੀ ਸੋਚ ਦੇਖੋ ਤੁਸੀਂ, ਇਹ ਨਹੀਂ ਉੱਤੇ ਕੋਈ ਟਿੱਪਣੀ ਕੀਤੀ ਜਾਵੇ ਜਾਂ ਬੁਲਾ ਕੇ ਕੋਈ ਗੱਲ ਕੀਤੀ ਜਾਵੇ, ਇਮੀਡੀਏਟਲੀ ਵੀ ਅਸੀਂ ਤਾਂ ਪਹਿਲਾਂ ਹੀ ਪਾਰਟੀ 'ਚੋਂ ਕੱਢਤਾ ਜੀ, ਪਾਰਟੀ ਦੀਆਂ ਗਤੀਵਿਧੀਆਂ ਜਿਹੜੀਆਂ, ਪਾਰਟੀ ਦੇ ਜਿਹੜੇ ਪ੍ਰੋਗਰਾਮ ਨੇ, ਉਹਦੇ ਖਿਲਾਫ ਇਹਨੇ ਕੰਮ ਕੀਤਾ। ਮੈਂ ਡਾਕਟਰ ਚੀਮਾ ਨੂੰ ਸਵਾਲ ਕਰਦਾ ਵੀ ਕਿਹੜੀਆਂ ਗਤੀਵਿਧੀਆਂ ਨੇ? ਤੁਸੀਂ ਤਾਂ ਉਦੋਂ ਜੰਮੇ ਵੀ ਨਹੀਂ ਸੀ ਅਕਾਲੀ ਦਲ ਦੇ ਵਿੱਚ। ਜਦੋਂ ਦੇ ਅਸੀਂ ਅਕਾਲੀ ਦਲ ਦੇ ਵਿੱਚ ਹੋਂਦ ਸਾਂਭੀ ਹੈ, ਹੋਸ਼ ਸਾਂਭੀ, ਸਾਰਾ ਪਰਿਵਾਰ, ਕੋਈ ਜੇਲ੍ਹ ਨਹੀਂ ਇਹੋ ਜਿਹੀ ਜਿਹਦੇ ਵਿੱਚ ਕੋਈ ਮੋਰਚਾ ਨਹੀਂ ਇਹੋ ਜਿਹਾ ਜਿਹਦੇ 'ਚ ਜੇਲ੍ਹ ਨਹੀਂ ਕੱਟੀ। ਇਹ ਅੱਜ ਜਿਹੜੇ ਪ੍ਰਬੰਧਕ ਨੇ, ਜਿਨ੍ਹਾਂ ਨੇ ਕੰਟਰੋਲ ਕੀਤਾ ਹੋਇਆ ਅਕਾਲੀ ਦਲ 'ਤੇ, ਇਹ ਸਾਰੇ ਹੀ ਨੌਨ ਪੰਥਕ ਬੰਦੇ। ਉਸੇ ਕਰਕੇ ਇਹਨਾਂ ਨੇ ਜਿਹੜੀ ਆ ਦੁਰਦਸ਼ਾ ਕਰਤੀ। ਕਦੀ ਸੋਚਿਆ ਸੀ ਵੀ ਇੱਕ ਸੌ ਸਤਾਰਾਂ ਚੋਂ ਸੱਤਰ ਅੱਸੀ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ? ਪਰ ਸ਼੍ਰੋਮਣੀ ਅਕਾਲੀ ਦਲ ਫੇਰ ਵੀ ਸਮਝਿਆ ਨਹੀਂ, ਹੋਸ਼ ਨਹੀਂ ਸੰਭਾਲੀ। ਉਦੋਂ ਬਾਅਦ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆਈਆਂ, ਸਿਰਫ ਆਪਣੀ ਇੱਕ ਬਠਿੰਡਾ ਹਲਕਾ ਇਹ ਕੱਢ ਸਕੇ ਆ, ਬਾਕੀ ਸਾਰੀਆਂ ਤੇ ਹੀ ਕਿਸੇ ਤੇ ਜ਼ਮਾਨਤ ਜ਼ਬਤ ਹੈ, ਬਹੁਤ ਬੁਰੀ ਤਰ੍ਹਾਂ ਹਾਰੇ। ਹੁਣ ਜਿੰਨੀਆਂ ਬਾਈ ਇਲੈਕਸ਼ਨਸ ਆ ਰਹੀਆਂ, ਉਹਦੇ ਵਿੱਚ ਵੀ ਤੁਹਾਡੇ ਸਾਹਮਣੇ ਹੀ ਹੈ ਰਿਜ਼ਲਟ। ਪਰ ਜਿਹੜਾ ਮਾਈਂਡ ਹੈ ਜਾਂ ਸੋਚ ਹੈ, ਉਹ ਅੱਜ ਵੀ ਉੱਥੇ ਹੀ ਖੜ੍ਹੀ ਹੈ ਵੀ ਕਿਸੇ ਵੀ ਤਰੀਕੇ ਨਾਲ ਕਿਸੇ ਦੀ ਮਿੰਨਤ ਨਹੀਂ ਕਰਨੀ, ਤਰਲਾ ਨਹੀਂ ਕਰਨਾ, ਕਿਸੇ ਵਰਕਰ ਨੂੰ ਮਨਾਉਣ ਦੀ ਯਤਨ ਨਹੀਂ ਕਰਨਾ, ਕਿਸੇ ਹਲਕੇ ਵਿੱਚ ਜਾ ਕੇ ਵਰਕਰਾਂ ਦਾ ਹਾਲ ਚਾਲ ਨਹੀਂ ਪੁੱਛਣਾ। ਇੱਕੋ ਹੀ ਸੋਚ ਵੀ ਮੇਰੀ ਲੀਡਰਸ਼ਿਪ ਕਿਸੇ ਤਰੀਕੇ ਨਾਲ ਕਾਇਮ ਰਵੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਮੈਂ ਅੱਜ ਸਵੇਰੇ ਹੀ ਪਾਰਟੀ ਤੋਂ ਮਨ ਬਣਾ ਲਿਆ ਸੀ ਅਸਤੀਫਾ ਦੇਣ ਦਾ। ਸੋ ਮੈਂ ਆਪਣਾ ਰੈਜ਼ਿਗਨੇਸ਼ਨ ਸਵੇਰੇ ਪਾਰਟੀ ਨੂੰ ਭੇਜਿਆ। ਅਗਲਾ ਜਿਹੜਾ ਐਕਸ਼ਨ ਹੈ, ਉਹ ਆਪਣੇ ਵਰਕਰਸ ਨਾਲ, ਵਰਕਰ ਸਾਕ ਸੰਬੰਧੀਆਂ ਨਾਲ ਔਰ ਹਲਕੇ ਦੇ ਜਾਂ ਜ਼ਿਲ੍ਹੇ ਦੇ ਜਿਹੜੇ ਆਪਣੇ ਸੱਜਣ ਨੇ, ਜਿਨ੍ਹਾਂ ਨੇ ਪਾਰਟੀ ਪਿੱਛੇ ਕੁਰਬਾਨੀਆਂ ਕੀਤੀਆਂ, ਪਾਰਟੀ ਪਿੱਛੇ ਬਹੁਤ ਵੱਡੀ ਦੇਣ ਦਿੱਤੀ ਹੈ, ਉਹਨਾਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਜਿਹੜਾ ਲਾਈਨ ਆਫ ਐਕਸ਼ਨ ਅਗਲਾ ਉਹ ਲਵਾਂਗੇ। ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦਾ ਜਿਹੜਾ ਡਿਸਿਪਲਿਨ ਹੈ, ਉਹਨੂੰ ਮੇਨਟੇਨ ਕਰਦੇ ਹੋਏ ਝੁੰਦਾ ਕਮੇਟੀ ਦੀਆਂ ਰਿਪੋਰਟਸ ਜਿਹੜੀਆਂ ਉਹ ਪਾਰਟੀ ਵਿੱਚ ਡਿਸਕਸ ਹੋਈਆਂ, ਉਹ ਲਾਗੂ ਨਹੀਂ ਹੋਈਆਂ। ਇਕੱਲੇ ਇਕੱਲੇ ਹਲਕੇ ਵਿੱਚ ਜਾ ਕੇ, ਜਿਵੇਂ ਆਪਾਂ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੀ ਗੱਲ ਕਰ ਲਈਏ, ਬਸੀ ਦੀ ਵੀ ਮੀਟਿੰਗ ਹੋਈ, ਫਤਿਹਗੜ੍ਹ ਸਾਹਿਬ ਦੀ ਵੀ ਹੋਈ, ਅਮਲੋਹ ਦੀ ਵੀ ਹੋਈ। ਜੇ ਤੁਸੀਂ ਉੱਥੋਂ ਦੀਆਂ ਵੀਡੀਓਸ ਮੰਗਾ ਕੇ ਦੇਖੋਗੇ, ਜੋ ਪਾਰਟੀ ਦਾ ਜਾਂ ਵਰਕਰਸ ਦਾ ਇਤਰਾਜ਼ ਸੀ ਜਾਂ ਸੁਝਾਅ ਸੀ, ਉਹਦੇ ਵਿੱਚੋਂ ਇੱਕ ਵੀ ਲਾਗੂ ਨਹੀਂ ਹੋਇਆ। ਮੈਂ ਸਮਝਦਾ ਵੀ ਝੁੰਦਾ ਸਾਹਿਬ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉਦੋਂ ਚੁੱਪ ਕਰਾਇਆ ਗਿਆ ਔਰ ਉਹ ਪਾਰਟੀ ਨੂੰ ਅੱਜ ਤੱਕ ਭੁਗਤਣਾ ਪੈ ਰਿਹਾ। ਔਰ ਜਿਹੜੀ ਪਾਰਟੀ ਦੀ ਦੁਰਦਸ਼ਾ ਉਹ ਪਿਛਲੇ ਪੰਜ ਸਾਲ ਤੋਂ ਨਹੀਂ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਹੈ। ਸੋਚਦੇ ਸੀ ਵੀ ਸ਼੍ਰੋਮਣੀ ਅਕਾਲੀ ਦਲ ਬੈਠੇ ਆ, ਪਾਰਟੀ ਚੜ੍ਹਦੀ ਕਲਾ 'ਚ ਆਏਗੀ, ਕੋਈ ਸੋਚ ਆਪਣੀ ਬਦਲੇਗੀ, ਪਰ ਕਿਸੇ ਨੇ ਕੋਈ ਸੋਚ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ, ਕੋਈ ਪ੍ਰੋਗਰਾਮ ਨਵੇਂ ਨਹੀਂ ਉਲੀਕੇ। ਆਈ ਵਾਰੀ ਨਵਾਂ ਕੰਮ ਦੇ ਕੇ ਅੱਗੇ ਉਹ ਵਰਕਰਸ ਨੂੰ ਜਾਂ ਲੀਡਰਸ ਨੂੰ ਲਾਰੇ 'ਚ ਰੱਖਿਆ ਗਿਆ।
ਚੀਮਾ ਸਾਹਿਬ, ਗਰੋਹ ਕਿਹੜਾ? ਤੁਸੀਂ ਕਿਹਾ ਕਿ ਇੱਕ ਗਰੋਹ ਹੈ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਸਿਧਾਂਤਾਂ ਦਾ ਕੋਈ ਗਿਆਨ ਨਹੀਂ ਹੈਗਾ, ਪਰ ਉਹ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਆ।
ਅਕਾਲੀ ਜਿੰਨੇ ਅਕਾਲੀ ਹਾਂ ਬਸ ਬਿਲਕੁਲ, ਮੈਂ ਜਿਹੜਾ ਕੁਝ ਲਿਖਿਆ ਉਹ 'ਤੇ ਕਾਇਮ ਆ।
ਚਾਪਲੂਸੀਆਂ, ਚੁਗਲਖੋਰ ਸ਼ਬਦ ਵੀ ਤੁਸੀਂ ਵਰਤਿਆ, ਤੁਹਾਡਾ ਪ੍ਰੈਸ ਨੋਟ ਸਾਡੇ ਕੋਲੇ ਆ।
ਜੇ ਕੋਈ ਮੈਨੂੰ ਕੁਐਸਚਨ ਕਰਦਾ ਪਾਰਟੀ ਹਾਈ ਕਮਾਂਡ ਚੋਂ, ਮੈਂ ਉਹਦਾ ਜਵਾਬਦੇਹ ਹਾਂ।
ਕੌਣ ਨੇ ਉਹ?
ਪਾਰਟੀ
ਜਿਹੜੇ ਤੁਹਾਡੇ ਆਲੇ ਦੁਆਲੇ ਫਿਰਦੇ ਨੇ ਉਹਨਾਂ ਦੇ, ਜਿਹੜੇ ਪਾਰਟੀ ਦਾ ਪ੍ਰੋਗਰਾਮ ਹੈ ਜਿਹੜਾ।
ਨਹੀਂ, ਆਲੇ ਦੁਆਲੇ ਤਾਂ ਮੋਹਰਲੀ ਕਤਾਰ ਦੇ ਬਹੁਤ ਸਾਰੇ ਲੀਡਰ ਨੇ ਜੀ, ਮੋਹਰਲੀ ਕਤਾਰ ਦੇ ਬਹੁਤ ਸਾਰੇ ਲੀਡਰ ਨੇ, ਵੱਡੇ ਵੱਡੇ ਨਾਮ ਨੇ।
ਹਾਂਜੀ, ਤੁਸੀਂ ਕਿਹੜਾ ਅੱਜ ਕਿਹੜਾ ਤੁਸੀਂ, ਮੈਂ ਦੱਸਦਾ ਨਾ, ਤੁਸੀਂ ਤੁਸੀਂ ਨਾਂ ਲਿਆ ਮੋਢੀਆਂ ਚੋਂ, ਅੱਜ ਕਿਹੜਾ ਮੋਢੀ ਨਾਲ ਹੈ?
ਤੁਸੀਂ ਕਿਹਨਾਂ ਨੂੰ ਕਹਿ ਰਹੇ ਹੋ? ਜਗਦੀਪ ਚੀਮਾ ਪੁਰਾਣੇ ਨੇ, ਭੂੰਦੜ ਸਾਹਿਬ ਪੁਰਾਣੇ ਨੇ, ਤੁਸੀਂ ਕਿਹਨਾਂ ਨੂੰ ਨਾਲ ਕਰ
ਪਾਰਟੀ ਦੇ ਖਿਲਾਫ ਜਿਹੜੀਆਂ ਗਤੀਵਿਧੀਆਂ ਕਿਹੜੀਆਂ? ਕਿਆ ਹਰਪ੍ਰੀਤ ਹਰਪ੍ਰੀਤ ਗਿਆਨੀ ਹਰਪ੍ਰੀਤ ਨੂੰ ਮਿਲਣਾ ਜਿਹੜਾ ਹੈਗਾ, ਉਹ ਪਾਰਟੀ ਵਿਰੋਧੀ ਗਤੀਵਿਧੀ ਹੈ? ਤੁਸੀਂ ਮਿਲੇ ਉਹਨਾਂ ਨੂੰ ਹਫ਼ਤਾ ਦਾ ਨਹੀਂ ਮਿਲੇ?
ਮੈਂ ਨਹੀਂ ਮਿਲਿਆ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ ਮਿਲੇ, ਕਦੀ ਨਹੀਂ ਮਿਲੇ।
ਹੂੰ
ਤਾਂ ਹੀ ਤਾਂ ਮੈਂ ਸੋਚ ਰਿਹਾ ਨਾ ਵੀ ਗਤੀਵਿਧੀਆਂ ਹੈ ਕੀ ਨੇ, ਕੋਈ ਇਲਜ਼ਾਮ ਤਾਂ ਸਾਬਤ ਕਰੋ ਮੇਰੇ ਖਿਲਾਫ।
ਹੂੰ ਕੀ ਕੀ ਲੱਗਦਾ ਕੀ ਲੱਗਦਾ ਤੁਹਾਨੂੰ ਕੀ ਕੀ
ਮੇਰੇ ਕੋਲ ਜੇ ਦੇਖੀਏ ਆਪਾਂ, ਗਿਆਨੀ 'ਚ ਅਪਰੋਚ ਨਹੀਂ ਕੀਤੀ ਹੁਣ ਤੱਕ। ਮੇਰੇ ਬਜ਼ੁਰਗਾਂ ਦੀ ਡੈਥ ਹੋਈ, ਗਿਆਨੀ ਜੀ ਭੋਗ 'ਤੇ ਵੀ ਨਹੀਂ ਆਏ, ਸੰਸਕਾਰ 'ਤੇ ਵੀ ਨਹੀਂ ਆਏ। ਦੂਜੇ ਲੀਡਰ ਸਾਰੇ ਆਏ, ਕਿਉਂਕਿ ਸਾਰਿਆਂ ਨਾਲ ਹੀ ਸੰਬੰਧ ਹੈ। ਤੁਹਾਨੂੰ ਦੱਸਿਆ ਪਹਿਲਾਂ ਵੀ ਵੀਹ ਤੋਂ ਲੈ ਕੇ ਅਕਾਲੀ ਦਲ ਦੇ ਵਿੱਚ ਆ, ਕੋਈ ਲੀਡਰ ਇਹੋ ਜਿਹਾ ਨਹੀਂ ਸੀਨੀਅਰ ਜਿਹਦੇ ਨਾਲ ਪਰਿਵਾਰਕ ਸੰਬੰਧ ਨਾ ਹੋਣ। ਪਰ ਅੱਜ ਜਿਹੜੀ ਦੁਰਦਸ਼ਾ ਪਾਰਟੀ ਦੀ, ਉਹ ਵੀ ਤੁਹਾਡੇ ਸਾਹਮਣੇ ਸਾਰਿਆਂ ਦੇ।
ਸਰ, ਚੀਮਾ ਸਾਹਿਬ, ਮੇਰੇ ਸੀਨੀਅਰ।
ਨਹੀਂ, ਐਦਾਂ ਦੀ ਕਿਹੜੀ ਗੱਲ ਹੈ ਜਿਹਦੇ ਕਾਰਨ ਪਾਰਟੀ ਨੇ ਤੁਹਾਡੇ ਨਾਲ ਗੱਲ ਕਰਨਾ ਵੀ ਮੁਨਾਸਬ ਨਹੀਂ ਸਮਝਿਆ, ਤੁਹਾਨੂੰ ਸਿੱਧਾ ਬਾਹਰ ਕਰਤਾ?
ਇਹ ਪਾਰਟੀ ਨੂੰ ਪਤਾ ਹੋਣਾ ਜੀ। ਜਦੋਂ ਡਾਕਟਰ ਚੀਮਾ ਨੇ ਸਟੇਟਮੈਂਟ ਦਿੱਤੀ ਆ ਜਾਂ ਕੋਈ ਗੱਲ ਕਹੀ ਹੈ, ਇਹ ਉਹਨਾਂ ਨੂੰ ਸੋਚ ਕੇ ਦੇਣੀ ਚਾਹੀਦੀ ਸੀ ਵੀ ਪਹਿਲਾਂ ਮੈਨੂੰ ਕਾਲ ਕਰਦੇ। ਸੁਖਬੀਰ ਸਿੰਘ ਬਾਦਲ ਤਾਂ ਮੇਰਾ, ਮੈਂ ਉਹਨਾਂ ਨੂੰ ਰੈਜ਼ਿਗਨੇਸ਼ਨ WhatsApp 'ਤੇ ਭੇਜਿਆ, ਉਹਨਾਂ ਨੇ ਅੱਗੋਂ ਹੱਥ ਜੋੜੇ ਆ। ਉਹ ਤੋਂ ਬਾਅਦ ਡਾਕਟਰ ਚੀਮਾ ਪਾਰਟੀ ਚੋਂ ਕੱਢ ਰਹੇ ਆ। ਤੁਸੀਂ ਆਪੇ ਲਾ ਲਓ ਪਾਰਟੀ ਕਿੱਥੇ ਸਟੈਂਡ ਕਰਦੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਹੱਥ ਜੋੜ ਰਿਹਾ ਆਹ ਡਾਕਟਰ ਚੀਮਾ ਪਾਰਟੀ ਚੋਂ ਕੱਢ ਰਿਹਾ। ਡਾਕਟਰ ਚੀਮਾ ਕਿੱਧਰ ਦਾ ਲੀਡਰ ਹੈ ਜੀ?
ਤੇ ਹੁਣ
ਜ਼ਮਾਨਤ ਆਪਣੀ ਬਚਾ ਨਹੀਂ ਸਕਿਆ ਉਹ।
ਤੇ ਹੁਣ ਕਿੱਧਰ ਨੂੰ ਜਾਣਾ ਹੈਗਾ?
ਨਹੀਂ, ਹੱਥ ਜੋੜਨ ਦਾ ਅਰਥ ਕੀ ਕੱਢ ਰਹੇ ਹੋ ਤੁਸੀਂ?
ਹਾਂਜੀ,
ਜਿਹੜੇ ਉਹ ਹੱਥ ਜੋੜੇ ਗਏ ਆ, ਉਹਦੇ ਅਰਥ ਕੀ ਕੱਢ?
ਕੀ ਪਤਾ ਉਹ ਗੱਲ ਕਰਨੀ ਚਾਹੁੰਦੇ ਹੋਣ ਕੁਛ ਗੱਲ, ਪਰ ਇਹ ਜਿਹੜੇ ਬੈਠੇ ਨੇ ਦਫ਼ਤਰਾਂ ਦੇ ਵਿੱਚ, ਇਹ ਲੋਕ ਇੰਨੇ ਕਾਹਲੇ ਨੇ ਵੀ ਕੋਈ ਅਕਾਲੀ ਰਵੇ ਹੀ ਨਾ ਅਕਾਲੀ ਦਲ 'ਚ।
ਤੇ ਹੁਣ ਅਗਲਾ ਮੂਵ ਕੀ ਆ ਜਾਏਗਾ? ਬੀਜੇਪੀ ਜਾ ਰਹੇ ਹੋ?
ਨਹੀਂ, ਅਜੇ ਕੋਈ ਮੂਡ ਨਹੀਂ ਜੀ।
ਚੀਮਾ ਸਾਹਿਬ।
ਆਪਣੇ ਵਰਕਰਸ ਨਾਲ, ਆਪਣੇ ਜਿਹੜੇ ਸਾਡੇ ਪੁਰਾਣੇ ਪੈਰੋਕਾਰ ਨੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਜਿਹੜਾ ਨੈਕਸਟ ਸਟੈਪ ਆ ਉਹ ਲਿਆ ਜਾਏਗਾ।